ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੇ? ਹੋਰ ਸੁਣਾਓ, ਠੀਕ ਠਾਕ ਜੇ? ਵਧੀਆ। ਅੱਜ ਆ ਆਪਣੇ ਜਹਾਜ਼ ਦੇ ਉੱਤੇ Barbecue ਪਾਰਟੀ, ਠੀਕ ਹੈ ਜੀ। ਤੇ ਆਜੋ ਅੱਜ ਤੁਹਾਨੂੰ ਵਿਖਾਉਂਦੇ ਆ ਕਿ ਸਮੁੰਦਰੀ ਜਹਾਜ਼ ਦੇ ਉੱਤੇ ਪਾਰਟੀ ਕਿਵੇਂ ਹੁੰਦੀ ਆ। ਕੰਮਕਾਰ ਦੇ ਉੱਤੇ ਜਦੋਂ ਆਪਾਂ ਵਿਹਲੇ ਹੋ ਜਾਂਦੇ ਆ, ਸ਼ਿਪ ਆਪਣਾ ਪੋਰਟ ਤੋਂ ਨਿਕਲ ਗਿਆ ਵਾ, ਤੇ ਮਹੀਨੇ ਡੇਢ ਮਹੀਨੇ ਬਾਅਦ ਆਪਾਂ ਵਿੱਚ ਵਿੱਚ ਕਰਦੇ ਰਹਿੰਦੇ ਆ ਪਾਰਟੀ, ਮੌਸਮ ਮੂਸਮ ਦਾ ਹਿਸਾਬ ਲਾ ਕੇ। ਤੇ ਆਜੋ ਤੁਹਾਨੂੰ ਵਿਖਾਉਂਦੇ ਆ ਅੱਜ ਪੂਰਾ ਹੀ ਸੀਨ ਕਿ ਆਪਣੇ ਜਹਾਜ਼ ਦੇ ਉੱਤੇ ਪਾਰਟੀ ਕਿਵੇਂ ਹੁੰਦੀ ਆ। ਬਾਕੀ ਦੋ ਚੌਂ ਦਿਨਾਂ ਨੂੰ ਆਪਣਾ ਸਾਈਨ ਆਫ ਆ। ਵਾਹਵਾ ਪੰਜ ਛੇ ਬੰਦੇ ਆਪਾਂ ਲੱਗੇ ਆ ਸਾਈਨ ਆਫ ਕਰਨ, ਤੇ ਉਹਦੀ ਖੁਸ਼ੀ ਦੇ ਵਿੱਚ, ਸਾਈਨ ਆਫ ਦੀ ਖੁਸ਼ੀ ਦੇ ਵਿੱਚ ਹੋਣ ਲੱਗੀ ਪਾਰਟੀ। ਤੇ ਆਜੋ ਤੁਹਾਨੂੰ ਸਾਰਾ ਸਿਸਟਮ ਵਿਖਾਉਂਦੇ ਆ, ਕੀ ਹਿਸਾਬ ਹੁੰਦਾ ਕੀ ਨਹੀਂ। ਆਜੋ ਮੇਰੇ ਨਾਲ। ਹਾਂਜੀ, ਆਜੋ ਆਪਾਂ ਥੱਲੇ ਚੱਲਦੇ ਹਾਂ ਤੇ ਪਹਿਲਾਂ ਤਾਂ ਜਾ ਕੇ ਵੇਖਦੇ ਹਾਂ ਕਿ ਚੀਫ ਕੁੱਕ ਨੇ ਕੀ ਤਿਆਰੀਆਂ ਕੀਤੀਆਂ ਕੀ ਨਹੀਂ, ਤੇ ਫਿਰ ਉਹਦੇ ਨਾਲ ਸਮਾਨ ਸ਼ਿਫਟ ਕਰਾਉਂਦੇ ਹਾਂ ਉੱਪਰ Barbecue ਡੈਕ ਤੇ, ਤੇ ਨਾਲੇ ਤੁਹਾਨੂੰ ਅੱਜ ਦਾ ਪੂਰਾ ਸੀਨ ਵਿਖਾਉਂਦੇ ਹਾਂ, ਠੀਕ ਹੈ ਜੀ। Hello, hello second, how are you? ਤੇ ਆਹ ਵਾ ਆਪਾਂ ਆ ਗਏ ਗੈਲੀ ਦੇ ਵਿੱਚ। ਲੈ ਇੱਧਰ ਆਪਣੇ ਨਾਲ ਦੇ ਕਰਨ ਦੇ ਪੂਰੀਆਂ ਤਿਆਰੀਆਂ। ਇੱਧਰ ਦੇਖੋ, ਪਾਰਟੀ ਦੇ ਵਿੱਚ ਪੂਰਾ ਕੰਮ ਤਿਆਰ ਹੋ ਗਿਆ ਵਾ, ਕੀ ਨਾਲ ਦਾ ਬਰਫੀ, ਲੱਡੂ, ਸਾਰਾ ਕੁਝ ਬਣ ਗਿਆ। और ਚੀਫ ਸਾਹਿਬ, क्या ਹਾਲ ਚਾਲ ਹੈ?
बस मस्त।
ਠੀਕ ਠਾਕ ਹੋ? ਵਧੀਆ। ਇਹ ਆਪਣੇ ਚੀਫ ਕੁੱਕ ਆ, ਇਹਨਾਂ ਦਾ ਵੀ ਆਪਣੇ ਨਾਲ ਸਾਈਨ ਆਫ ਆ। ਤੌਸੀਫ ਬਾਈ, ਇਹਨਾਂ ਦਾ ਵੀ ਆਪਣੇ ਨਾਲ ਸਾਈਨ ਆਫ ਆ। ਅਸੀਂ ਇਕੱਠੇ ਸਾਰਿਆਂ ਨੇ ਸਾਈਨ ਆਫ ਕਰਨਾ ਵਾ ਤੇ ਅੱਜ ਅਸੀਂ ਇਕੱਠੇ ਹੀ ਰਲ ਮਿਲ ਕੇ ਪਾਰਟੀ ਕਰਨੀ ਆ। ਇੱਧਰ ਦੇਖੋ, ਸਾਰਾ ਸਮਾਨ ਖਾਣ ਪੀਣ ਨੂੰ ਬਣ ਗਿਆ ਵਾ। ਇਹ ਹੁਣ ਆਪਾਂ ਸਹਿਜੇ ਸਹਿਜੇ ਉੱਪਰ ਲੈ ਕੇ ਚੱਲਾਂਗੇ ਤੇ ਫਿਰ ਉੱਪਰ ਜਾ ਕੇ ਕਰਾਂਗੇ ਪਾਰਟੀ। ਇੱਧਰ ਚੀਫ, अच्छा ये चीफ पकौड़े, ओ my God, ਆ ਪਕੌੜੇ बैंगन के, किसके, मिर्ची के, किस चीज़ के? ਬੈਂਗਣ ਦੇ।
आलू के हैं।
ਅੱਛਾ ਜੀ, ਆਲੂ ਦੇ ਪਕੌੜੇ ਤੇ ਉਹ ਦੂਸਰੇ ਆਪਣੇ ਪਾਲਕ ਵਾਲੇ ਲੱਗਦੇ। वो वाले कौन से हैं?
वो बटाटा बड़ा है।
ਬਟਾਟਾ ਵੜਾ। ਓਹ ਹੋ, ਆਪਣੀ ਰਿੜ੍ਹ ਗਈ, ਰਿੜ੍ਹ ਗਈ, ਆਪਣਾ ਜਹਾਜ਼ ਹਿੱਲਣ ਡਿਆ। ਤੇ ਆਹ ਵੇਖਿਓ, ਤੁਸੀਂ ਕਹਿੰਦੇ ਨਾ ਜਹਾਜ਼ ਹਿੱਲਦਾ ਕਿ ਨਹੀਂ, ਤੇ ਆਹ ਵੇਖ ਲਓ, ਆਪੇ ਭੱਜੀ ਫਿਰਦੀ ਸਾਡੀ ਟਰਾਲੀ। ਅੱਜ ਥੋੜਾ ਜਿਹਾ ਮੌਸਮ ਖਰਾਬ ਆ ਤੇ ਜਹਾਜ਼ ਆਪਣਾ ਹਿੱਲਣ ਡਿਆ ਵਾ। ਤੇ ਇਧਰੋਂ ਆਪਣਾ ਆਉਂਦਾ ਹੈ ਸਟੋਰ, ਠੀਕ ਹੈ ਜੀ। ਆਪਾਂ ਪੋਰਟ ਤੋਂ ਹੁਣੇ ਆਏ ਆ ਚਾਈਨਾ ਤੋਂ, ਤੇ ਉੱਥੋਂ ਆਪਣਾ ਸਾਰਾ ਸਮਾਨ ਰੀਸਟਾਕ ਹੋਇਆ ਵਾ। ਜਿੰਨਾ ਵੀ ਆਪਣੇ ਜਹਾਜ਼ ਤੇ ਖਾਣ ਪੀਣ ਦਾ ਸਮਾਨ ਹੈ, ਉਹ ਸਾਰਾ ਪੋਰਟ ਤੋਂ ਆ ਜਾਂਦਾ ਵਾ ਤੇ ਉਹ ਆਪਾਂ ਇਸ ਤਰ੍ਹਾਂ ਆਪਣੇ ਸਟੋਰਾਂ ਦੇ ਵਿੱਚ ਲਾ ਦਿੰਦੇ ਆ ਤੇ ਉੱਧਰੋਂ ਫਿਰ ਮਹੀਨਾ ਡੇਢ ਮਹੀਨਾ ਕੱਢ ਕੱਢ ਕੇ ਤੇ ਵਰਤਦੇ ਰਹਿੰਦੇ, ਖਾਂਦੇ ਰਹਿੰਦੇ ਆ। ਜਦੋਂ ਵੀ ਜਹਾਜ਼ ਆਪਣਾ ਪੋਰਟ ਤੇ ਪਹੁੰਚਦਾ ਵਾ ਤੇ ਉੱਥੋਂ ਸਮਾਨ ਇਸ ਤਰ੍ਹਾਂ ਸਾਡਾ ਜੋ ਵੀ ਵਰਤਣ ਵਾਲਾ ਸਾਰਾ ਆ ਜਾਂਦਾ ਵਾ, ਠੀਕ ਹੈ। ਆ ਜਾਓ ਤੁਹਾਨੂੰ ਵਿਖਾਉਂਦੇ ਹਾਂ ਅੱਜ ਦੀ ਪਾਰਟੀ। ਆ ਆਪਣੇ ਜਹਾਜ਼ ਦਾ ਮੈਸ ਰੂਮ, ਆਪਣੀ ਗੈਲੀ ਆ, ਇੱਥੇ ਰੋਟੀ ਪਾਣੀ ਪੱਕਦਾ ਏ। ਆ ਆਪਣੇ ਨਾਲ ਦੇ ਆ, ਠੀਕ ਹੈ ਜੀ। ਆ ਜਾਓ ਅੱਜ ਤੁਹਾਨੂੰ ਵਿਖਾਉਂਦੇ ਆ ਸਾਰਾ ਸੀਨ। ਆ ਜੇ ਕੁਛ ਸਮਾਨ ਬਣ ਡਿਆ ਵਾ, ਕੁਛ ਬਣ ਗਿਆ ਵਾ, ਤੇ ਹੁਣ ਆਪਾਂ ਲੈ ਕੇ ਚੱਲਾਂਗੇ ਉੱਪਰ। और सतेंद्र भाई, क्या कहना चाहोगे आज की पार्टी के बारे में? एकदम बढ़िया चल रहा है। ठीक है जी, ठीक है। ये हम साइन ऑफ पार्टी हैं, ये भाई अपने जहाज पे रह जाएंगे, इनको हम बाय बाय बोल जाएंगे, ठीक है। <laughs> ਠੀਕ ਹੈ, ਤੇ ਆਪਾਂ ਹੋ ਗਏ ਤਿਆਰ। ਚਲੋ ਅੱਜ ਤੁਹਾਨੂੰ ਫਿਰ ਵਿਖਾਉਂਦੇ ਆ ਜਹਾਜ਼ ਦੀ ਪਾਰਟੀ। ਤੇ ਆਹ ਲਿਫਟ ਆ ਗਈ ਆ, ਤੇ ਇਹ ਸਾਰਾ ਸਮਾਨ ਆਪਾਂ ਲਿਫਟ ਦੇ ਵਿੱਚ ਲੋਡ ਕਰਕੇ ਤੇ ਈ ਡੈਕ ਤੇ ਤਿੰਨ ਚਾਰ ਡੈਕ ਉੱਪਰ ਲੈ ਕੇ ਜਾਵਾਂਗੇ, ਠੀਕ ਹੈ ਜੀ, ਕਿਉਂਕਿ ਉੱਪਰ ਪਾਰਟੀ ਆਪਾਂ ਬਾਹਰ ਕਰਨੀ ਆ। ਬਾਕੀ ਇੱਥੇ ਬਹਿ ਕੇ ਆਪਾਂ ਰੋਟੀ ਪਾਣੀ ਖਾਂਦੇ ਆ। ਇਹ ਆਪਣਾ ਮੈਸ ਰੂਮ ਆ, ਇੱਧਰ ਰੋਟੀ ਬਹਿ ਕੇ ਖਾਈ ਦੀ ਆ। ਇੱਧਰੋਂ ਬਾਹਰ ਤੁਹਾਨੂੰ ਸੀ ਵਿਊ ਵਿਖਾ ਦਿੰਦਾ, ਇੱਕ ਵਾਰ ਬਾਹਰ ਜਾ ਕੇ ਵਿਖਾਉਣਾ ਫਿਰ, ਹਨਾ। ਜਹਾਜ਼ ਆਪਣਾ ਚਾਈਨਾ ਤੋਂ, ਚਾਈਨਾ ਦੇ ਯਾਨਤਿਆਨ ਤੋਂ ਨਿਕਲ ਕੇ ਵੰਗਤਾਊ, ਵੀਅਤਨਾਮ ਆਪਾਂ ਜਾਂਦੇ ਆ। ਇੱਥੋਂ ਚਾਈਨਾ ਤੋਂ ਵੀਅਤਨਾਮ ਦੇ ਮਸਾਂ ਢਾਈ ਕੁ ਦਿਨ ਹੀ ਲੱਗਦੇ ਆ।
ਤੇ ਢਾਈ ਤਿੰਨ, 3 ਦਿਨ ਲੱਗਦੇ ਆ, 3 ਕੁ ਦਿਨ ਆਪਾਂ ਕਹਿ ਸਕਦੇ ਹਾਂ, ਹੈਂ, 3 ਦਿਨ ਲੱਗਦੇ ਆ। ਤੇ ਆਹ ਵੀ ਆਪਣੀ ਲਿਫਟ ਆ ਗਈ, ਤੇ ਆਜੋ ਆਪਾਂ ਤੁਹਾਨੂੰ ਵਿਖਾਉਂਦੇ, ਠੀਕ ਹੈ। ਲਓ ਜੀ ਮਿੱਤਰੋ, ਆਜੋ, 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 ਰੱਬ ਤੁਹਾਡਾ ਕਰੇ ਭਲਾ। ਆਹ ਆਪਣੀ ਲਿਫਟ ਆ, ਇਹਦੇ ਵਿੱਚ ਸਮਾਨ ਕਰਾਂਗੇ ਲੋਡ ਸਾਰਾ, ਤੇ ਫਿਰ ਆਵੇ ਆਪਣਾ ਵੀਰ ਲੱਗਾ ਕਰਨ, ਤੇ ਇਹਨੂੰ ਆਪਾਂ ਸਮਾਨ ਨੂੰ ਵਿੱਚ ਰੱਖ ਕੇ ਤੇ ਉੱਪਰ ਲੈ ਜਾਂਦੇ, ਉੱਪਰ ਜਾ ਕੇ ਫਿਰ ਤੁਹਾਨੂੰ ਵਿਖਾਉਂਦੇ ਉੱਪਰ ਦਾ ਸੀਨ, ਠੀਕ ਹੈ ਜੀ। ਮੈਂ ਵੀ ਨਾਲ ਵੀਰ ਦੇ ਕੰਮ ਕਰਾਵਾਂ ਹੁਣ। ਆਵੇ ਜਿਹੜਾ ਜਹਾਜ਼ ਤੇ ਸਾਰਾ ਕੰਮ ਹੈ ਨਾ, ਆਪਾਂ ਰਲ ਮਿਲ ਕੇ ਆਪ ਹੀ ਕਰਦੇ ਆ। ਇੱਥੇ ਇਦਾਂ ਦਾ ਕੋਈ ਇਹ ਨਹੀਂ ਕੰਮ ਵੀ ਕੋਈ ਦੂਸਰੇ ਕੰਮ ਵਾਸਤੇ ਹੋਰ ਕੋਈ ਬੰਦਾ ਆਊਗਾ ਵੀ ਬਾਹਰੋਂ ਆਪਣੇ ਆਰਗੇਨਾਈਜ਼ ਕਰਨ ਵਾਸਤੇ ਪਾਰਟੀਆਂ। ਪਾਰਟੀਆਂ ਦੀ ਤਿਆਰੀ ਵੀ ਅਸੀਂ ਆਪ ਹੀ ਕਰਨੀ ਆ, ਤੇ ਖਾਣ ਵਾਲੇ ਵੀ ਅਸੀਂ ਆਪ ਹੀ, ਤੇ ਖਵਾਉਣ ਵਾਲੇ ਵੀ ਅਸੀਂ ਆਪ ਹੀ, ਠੀਕ ਹੈ ਜੀ। ਬਾਕੀ ਰੋਟੀ ਪਾਣੀ ਜਿਹੜਾ ਉਹ ਆਪਣੇ ਚੀਫ ਕੁੱਕ ਸਾਹਿਬ ਨੇ ਬਣਾਤਾ ਵਾ, ਤੇ ਹੁਣ ਤੁਹਾਨੂੰ ਆਪਾਂ ਸਾਰਾ ਅੱਗੋਂ ਦਾ ਸੀਨ ਵਿਖਾਉਣੇ, ਠੀਕ ਹੈ। ਸੈਕੰਡ ਅਫਸਰ ਆਪਣੇ ਫਿਲੀਪੀਨ ਤੋਂ। Hey second, say hi to my viewers. Hello. ਠੀਕ ਹੈ ਜੀ। ਆਪਣੇ ਨਾਲ ਆਪਣਾ ਕੀ ਨਾਂ ਲਈਦਾ, ਯੂਕਰੇਨ ਤੋਂ ਚੀਫ ਇੰਜੀਨੀਅਰ ਤੇ ਫਿਲੀਪੀਨਸ ਤੋਂ ਕੈਪਟਨ ਸਾਹਿਬ ਵੀ ਆਪਣੇ ਫਿਲੀਪੀਨ ਦੇ ਆ, ਤੇ ਇਸ ਤਰ੍ਹਾਂ ਕਰਕੇ ਮਿਕਸ ਕਰੂ ਆ, ਠੀਕ ਹੈ ਜੀ। ਆ ਮੱਛੀ, ਚਿਕਨ, ਇਹਨਾਂ ਦਾ ਕਰਨਾ Barbecue ਆਪਾਂ, ਠੀਕ ਆ। ਬਾਕੀ ਆਪਾਂ ਆਪਣੇ ਵੀਰ ਬੜੇ ਪੁੱਛਦੇ ਹੁੰਦੇ ਆ ਵੀ ਜਿਹੜੀ ਜਹਾਜ਼ ਤੇ ਤੁਸੀਂ ਮੱਛੀ ਜੇ, ਉਹ ਆਪਣਾ ਸਮੁੰਦਰ ਚੋਂ ਫੜ ਕੇ ਖਾ ਲੈਂਦੇ ਜੇ, ਤੇ ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਸਮੁੰਦਰ ਚੋਂ ਮੱਛੀ ਫੜਨ ਵਾਸਤੇ ਲੱਗਦਾ ਟਾਈਮ, ਤੇ ਇੰਨਾ ਸਾਡੇ ਕੋਲ ਟਾਈਮ ਹੁੰਦਾ ਨਹੀਂ ਆ, ਨਾ ਜਹਾਜ਼ ਰੁਕਦਾ ਹੀ ਆ, ਜਹਾਜ਼ ਸਾਡਾ ਹਮੇਸ਼ਾ ਚੱਲਦਾ ਰਹਿੰਦਾ, ਠੀਕ ਹੈ ਜੀ। ਜਹਾਜ਼ ਖਲੋਤਾ ਹੋਊ ਤੇ ਫੇਰ ਹੀ ਆਪਣਾ ਫੜਾਂਗੇ ਮੱਛੀਆਂ, ਤੇ ਇੰਨਾ ਟਾਈਮ ਨਹੀਂ ਹੁੰਦਾ ਕਿ ਜਹਾਜ਼ ਰੋਕ ਕੇ ਤੇ ਮੱਛੀਆਂ ਫੜਦੇ ਰਹੀਏ। ਇਹ ਜਹਾਜ਼ ਮੱਛੀਆਂ ਫੜਨ ਨੂੰ ਨਹੀਂ ਬਣੇ, ਇਹ ਜਹਾਜ਼ ਬਣੇ ਆ ਕੰਟੇਨਰਾਂ ਦੀ ਢੋਆ ਢਵਾਈ ਕਰਨ ਨੂੰ। ਤੇ ਕੰਮ ਇੰਨਾ ਕੁ ਜ਼ਿਆਦਾ ਬਿਜੀ ਚੱਲਦਾ ਨਾ ਕਿ ਤੁਹਾਨੂੰ ਕੀ ਦੱਸੀਏ, ਠੀਕ ਹੈ ਜੀ। ਪੂਰਾ ਮਾਰੋ ਮਾਰ ਚੱਲਦਾ ਵਾ ਤੇ ਮੱਛੀਆਂ ਮੁੱਛੀਆਂ ਫੜਨ ਦਾ ਟਾਈਮ ਨਹੀਂ ਹੁੰਦਾ। ਜਦੋਂ ਆਪਣਾ ਜਹਾਜ਼ ਪੋਰਟ ਤੇ ਪਹੁੰਚਦਾ ਤੇ ਉਦੋਂ ਸਾਰਾ ਸਮਾਨ ਆ ਜਾਂਦਾ ਵਾ, ਤੇ ਉਹ ਫਿਰ ਆਪਾਂ ਕੱਢ ਕੱਢ ਕੇ ਖਾਂਦੇ ਰਹਿੰਦੇ ਆ, ਠੀਕ ਹੈ ਜੀ। ਜਿਸ ਤਰ੍ਹਾਂ ਵੀ ਆਪਾਂ ਹੁਣ ਅੱਜ ਪਾਰਟੀ ਕਰਨ ਲੱਗੇ ਆ ਤੇ ਤੁਹਾਨੂੰ ਬਾਹਰ ਦਾ ਸੀਨ ਪੂਰਾ ਵਿਖਾਵਾਂਗੇ। ਸਾਰਾ ਸਮਾਨ ਆਪਾਂ ਆਗੇ। और ਹੈਲੋ ਬੋਲ ਮੇਰੇ ਵਿਊਅਰਸ ਕੋ। ਨਿਖਿਲ, ਨਿਖਿਲ, ਤੋ ਕਮ ਕਮ। ਅਬੇ ਸਾਰਾ ਆਪਾਂ ਇਸ ਤਰ੍ਹਾਂ ਸਮਾਨ ਲਿਫਟ ਦੇ ਵਿੱਚ ਲੋਡ ਕਰ ਲੈਣਾ ਤੇ ਇਹਨੂੰ ਉੱਪਰ ਜਾ ਕੇ ਆਪਾਂ ਲਾਹ ਦੇਣਾ ਬਾਅਦ ਵਿੱਚ, ਠੀਕ ਹੈ ਜੀ। ਜਿੱਥੇ ਆਪਾਂ ਜਾ ਕੇ ਕਰਨੀ ਪਾਰਟੀ, ਪਾਰਟੀ, ਪਾਰਟੀ। ਅੱਜ ਚੱਲੂਗੀ Barbecue ਪਾਰਟੀ, ਠੀਕ ਹੈ। ਤੁਹਾਨੂੰ ਪੂਰਾ ਸੀਨ ਵਿਖਾਉਣਾ ਹੈ। I think one round is enough, no? Some more, some more. Yeah, let's go. ਆਵੇ ਬੰਦੇ ਸਾਰੇ ਇਸ ਤਰ੍ਹਾਂ ਹੌਲੀ ਹੌਲੀ ਆ ਜਾਂਦੇ, ਜਦੋਂ ਟਾਈਮ ਦਿੱਤਾ ਹੁੰਦਾ ਤੇ ਆਪਣੀ ਪ੍ਰੈਪਰੇਸ਼ਨ ਕਰੀਦੀ ਆ ਪਰ ਰਲ ਮਿਲ ਕੇ, ਠੀਕ ਹੈ ਜੀ। ਉੱਪਰ ਕੋਲਾ ਕਾਲਾ ਆਪਾਂ ਭਖਾਇਆ ਵਾ ਤੇ ਉਹ ਤੁਹਾਨੂੰ ਜਾ ਕੇ ਹੁਣ ਵਿਖਾਉਣੇ ਆ ਸਾਰਾ ਸੀਨ। ਬਸ ਤੁਸੀਂ ਆਪਣੀ ਵੀਡੀਓ ਸਾਰੀ ਐਂਡ ਤੱਕ ਵੇਖੋ ਤੇ ਇੰਜੋਏ ਕਰੋ, ਤੇ ਨਾਲੇ ਬਾਅਦ ਵਿੱਚ ਦੱਸਿਓ ਤੁਸੀਂ ਵੀ ਤੁਹਾਨੂੰ ਆਪਣੀ ਅੱਜ ਦੀ ਪਾਰਟੀ ਕਿਵੇਂ ਦੀ ਲੱਗੀ, ਠੀਕ ਹੈ ਜੀ। ਆਵੇ ਕੋਲਡ ਡਰਿੰਕ ਵਗੈਰਾ ਸਾਰੀ ਕੁਛ ਆ ਗਈ। ਬਾਕੀ ਜਿਹੜਾ ਤੁਸੀਂ ਸਾਨੂੰ ਪੁੱਛਦੇ ਜੇ ਵੀ ਦਾਰੂ ਜਹਾਜ਼ ਤੇ ਨਹੀਂ ਹੁੰਦੀ, ਸਾਡੀ ਕੰਪਨੀ ਦੇ ਵਿੱਚ ਜਿਹੜੀ ਦਾਰੂ ਆ ਬਿਲਕੁਲ ਬੈਨ ਆ। ਦਾਰੂ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ। ਜੇ ਕਿਸੇ ਨੇ ਦਾਰੂ ਪੀਂਦੇ ਫੜ ਲਿਆ ਜਾਂ ਅਲਕੋਹਲ ਟੈਸਟ ਹੋ ਗਿਆ ਤੇ ਨਾਲ ਦੀ ਨਾਲ ਹੀ ਉਹਨਾਂ ਨੇ ਕਰ ਦੇਣਾ ਸੈਕ, ਠੀਕ ਹੈ ਜੀ। ਨਾਲ ਦੀ ਨਾਲ ਉਹਨਾਂ ਨੇ ਘਰੇ ਭੇਜ ਦੇਣਾ ਵਾ। ਜਹਾਜ਼ ਦੇ ਉੱਤੇ ਦਾਰੂ ਬਿਲਕੁਲ ਪੀਣ ਦਾ ਕੋਈ ਵੀ ਹੱਲ ਨਹੀਂ ਹੈਗਾ, ਤੇ ਨਾ ਦਾਰੂ ਕੋਈ ਪੀਂਦਾ ਹੀ ਆ ਤੇ ਨਾ ਅਗਲੇ ਪੀਣ ਹੀ ਦਿੰਦੇ ਆ। ਉਹ ਕਹਿੰਦੇ ਕੰਮ ਕਰੋ ਕੰਮ, ਕਹਿੰਦੇ ਸ਼ਰਾਬਾਂ ਨਹੀਂ ਪੀਣੀਆਂ।
ਠੀਕ ਹੈ ਜੀ, ਖਾਓ ਪੀਓ ਜਿੰਨਾ ਮਰਜ਼ੀ ਆਪਣਾ, ਪਰ ਸੁੱਕੀ ਰਸਦ, ਮੱਛੀ ਮੁੱਛੀ ਖਾਓ, ਮੀਟ ਮੂਟ ਖਾਓ ਜਿੰਨਾ ਮਰਜ਼ੀ। ਤੇ ਸਮੋਕਿੰਗ ਅਲਾਊਡ ਆ, ਸਿਗਰਟ ਸੁਗਰਟ ਬੰਦਾ ਪੀ ਸਕਦਾ ਵਾ, ਪਰ ਕੀ ਨਾਲੀ ਦਾ ਸ਼ਰਾਬ ਨਹੀਂ, ਸ਼ਰਾਬ ਬੈਨ ਆ। ਸ਼ਰਾਬ ਪੀ ਕੇ ਬੰਦੇ ਫਿਰ ਖਰਾਬ ਕਰਦੇ ਆ। ਅੱਗੇ ਕਈ ਇਨਸੀਡੈਂਟ ਹੋਏ ਆ ਹਿਸਟਰੀ ਦੇ ਵਿੱਚ, ਤਾਂ ਕਰਕੇ ਉਹਨਾਂ ਨੇ ਜਿਹੜੀ ਆ ਸਾਰੀ ਬੈਨ ਕਰਤੀ ਆ, ਦਾਰੂ ਬੈਨ ਬੜੇ ਚਿਰ ਦੀ। ਠੀਕ ਹੈ, ਆਵੇ ਬਾਕੀ ਤਾਂ ਹੈਂ ਆਵੇ ਕੇਕ। ਅੱਜ ਆਪਣੇ ਨਾ ਥਰਡ ਇੰਜੀਨੀਅਰ ਦਾ ਬਰਥਡੇ ਵੀ ਆ, ਤੇ ਨਾਲੇ ਅੱਜ ਆਪਣੇ ਜਹਾਜ਼ ਤੇ ਪਾਰਟੀ ਵੀ ਆ, ਤੇ ਨਾਲੇ ਥਰਡ ਇੰਜੀਨੀਅਰ ਦਾ ਬਰਥਡੇ ਆ। ਦੀਪਕ ਤੇ ਆਓ ਆਪਣਾ ਫਿਟਰ। ਫਿਟਰ ਭਾਈ, hello, say hello to my viewers. Mohit, Mohit, ਇਹ ਮੋਹਿਤ ਦਾ ਵੀ ਸਾਈਨ ਆਫ, ਚੀਫ ਕੁੱਕ the we sign off, fitter the we sign off, ਮੇਰਾ ਵੀ ਸਾਈਨ ਆਫ, ਇਹਦਾ ਵੀ ਸਾਈਨ ਆਫ। ਅਸੀਂ 6 ਬੰਦਿਆਂ ਦਾ ਟੋਟਲ ਸਾਈਨ ਆਫ ਆ, ਤੇ ਇਨਕਲੂਡਿੰਗ ਚੀਫ ਅਫਸਰ 7 ਬੰਦਿਆਂ ਦਾ ਟੋਟਲ। ਤੇ 7 ਬੰਦੇ ਨਵੇਂ ਆ ਜਾਣੇ ਆ, ਤੇ ਅਸੀਂ ਆਪਣੀ ਡਿਊਟੀ ਹੈਂਡਓਵਰ ਕਰਕੇ ਤੇ ਚੱਲ ਜਾਣਾ ਵਾ ਘਰੇ। ਠੀਕ ਹੈ ਜੀ, ਛੁੱਟੀ ਹੋ ਗਈ ਮਨਜ਼ੂਰ ਸਾਡੀ। ਚਾਅ ਚੜ੍ਹਿਆ ਪਿਆ ਪੂਰਾ ਸਾਨੂੰ, 8.5 ਮਹੀਨੇ ਮੈਨੂੰ ਹੋ ਗਏ ਜਹਾਜ਼ ਤੇ। चलें बस लिफ्ट लेके ऊपर अभी। नहीं, एक बंदा हो जाओ खड़ा अंदर। चलो, ये वो इधर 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 ऊपर ऊपर वो निकाल लो। हैं, ਚਲੋ ਹੁਣ ਆਪਾਂ ਇਹਦੀ ਚੱਲਦੇ ਹਾਂ। ਠੀਕ ਹੈ, ਈ ਡੈਕ ਤੱਕ ਜਾਣਾ ਆਪਾਂ ਉੱਪਰ, ਤੇ ਆਜੋ ਮੈਂ ਤੁਹਾਨੂੰ ਇਹ ਤੋਂ ਦੋ ਤਿੰਨ ਮੰਜ਼ਲਾਂ ਉੱਪਰ ਪਾਰਟੀ ਕਰਨੀ ਆਪਾਂ, ਜਿੱਥੋਂ ਵਿਊ ਵਧੀਆ ਮਿਲੇ। ਤੇ ਆਜੋ ਤੁਹਾਨੂੰ ਵਿਖਾਉਂਦੇ ਹਾਂ ਸਾਰਾ ਹੀ ਸੀਨ। ਠੀਕ ਹੈ ਜੀ, ਇਸ ਤਰ੍ਹਾਂ ਹੀ ਬਸ ਆਪਣਾ ਟਾਈਮ ਨਿਕਲ ਜਾਂਦਾ ਵਾ। ਮੈਂ 1 ਮਾਰਚ ਨੂੰ ਇਸ ਜਹਾਜ਼ ਤੇ ਆਇਆ ਹਾਂ, ਤੇ LA ਤੋਂ ਜੁਆਇਨ ਕੀਤਾ ਸੀ ਮੈਂ, USA ਤੋਂ, ਤੇ ਵੀਅਤਨਾਮ ਦੇ ਵੰਗਤਾਊ ਤੋਂ ਮੇਰਾ ਸਾਈਨ ਆਫ ਹੈ। ਵੰਗਤਾਊ ਤੋਂ ਬਾਈ ਰੋਡ ਜਾਵਾਂਗੇ ਹੋਚੀ ਮਿਨ। ਹੋਚੀ ਮਿਨ ਇੱਥੋਂ ਦੀ ਵੱਡੀ ਸਿਟੀ ਹੈ, ਜਿਸ ਤਰ੍ਹਾਂ ਆਪਣੇ ਦਿੱਲੀ ਆ, ਬੰਬੇ ਆ, ਇਸ ਤਰ੍ਹਾਂ ਹੋਚੀ ਮਿਨ ਇੱਥੋਂ ਦੀ ਵੱਡੀ ਸਿਟੀ ਹੈ। ਹੋਚੀ ਮਿਨ ਤੋਂ ਮੇਰੀ ਫਲਾਈਟ ਆ, ਹੋਚੀ ਮਿਨ ਤੋਂ ਦਿੱਲੀ, ਦਿੱਲੀ ਤੋਂ ਅੰਮ੍ਰਿਤਸਰ। ਠੀਕ ਹੈ ਜੀ, ਹਾਵੇ ਸਾਰੇ ਬੰਦੇ ਆਪਣੇ ਤਿਆਰ ਹੁੰਦੇ ਜਾਂਦੇ। ਠੀਕ ਹੈ, ਜਿਵੇਂ ਸੈਕੰਡ ਇੰਜੀਨੀਅਰ ਸਾਹਿਬ ਵੀ ਤਿਆਰ ਹੋ ਗਏ। ਠੀਕ ਆ, ਇਹ ਆਪਣੇ ਜਹਾਜ਼ ਦੇ ਸੈਕੰਡ ਇੰਜੀਨੀਅਰ। ਠੀਕ ਹੈ ਜੀ, ਤੇ ਆਜੋ ਆਪਾਂ ਉੱਪਰ ਚੱਲਦੇ ਹਾਂ। ਸਾਹ ਚੜ੍ਹ ਗਿਆ। ਥਰਡ ਇੰਜੀਨੀਅਰ ਦਾ ਬਰਥਡੇ ਅੱਜ, ਤੇ ਆ ਆਪਣਾ ਨਾਲ ਅਭਿਸ਼ੇਕ ਥਰਡ ਅਫਸਰ। ਠੀਕ ਹੈ, ਇਹ ਆਪਣਾ ਥਰਡ ਅਫਸਰ ਜਹਾਜ਼ ਦਾ। ਤੁਹਾਨੂੰ ਸਾਰਿਆਂ ਨੂੰ ਮਿਲਾਉਂਦੇ ਬਾਹਰ ਲਿਜਾ ਕੇ। ਆਵੇ ਇੱਥੇ ਆਪਾਂ ਕਰਾਂਗੇ ਪਾਰਟੀ। ਤੇ our captain, hello captain, hello chief. ਇਹ ਆਪਣੇ ਕੈਪਟਨ ਨੇ ਫਿਲੀਪੀਨਸ ਤੋਂ, ਤੇ ਚੀਫ ਇੰਜੀਨੀਅਰ ਫਰੋਮ ਯੂਕਰੇਨ, ਤੇ ਸੈਕੰਡ ਇੰਜੀਨੀਅਰ। ਠੀਕ ਹੈ ਜੀ, ਤੇ ਆਪਣਾ ਸਾਈਨ ਆਫ। ਤੇ ਹੁਣ ਇੱਥੇ ਆਪਾਂ ਪਾਰਟੀ ਦਾ ਕਰਾਂਗੇ ਪ੍ਰਬੰਧ ਪੂਰਾ, ਤੇ ਤੁਹਾਨੂੰ ਵਿਖਾਉਂਦੇ। ਆਵੇ ਜੀ, ਇੱਥੇ ਆਪਣਾ ਪੂਰਾ ਸੈਟਅਪ ਲਾਇਆ। ਇੱਥੇ ਆਪਾਂ ਇੱਕ ਬੰਨੇ ਲਾਇਆ ਡੈਕ, ਗਾਣੇ ਗੂਣੇ ਲਾਵਾਂਗੇ ਇਹਦੇ 'ਚ। ਤੇ ਇੱਧਰ ਆਪਣਾ ਕੋਲਾ ਭਖ ਗਿਆ ਵਾ, ਤੁਸੀਂ ਚੈੱਕ ਕਰੋ। ਇਹਦੇ ਉੱਤੇ ਆਪਾਂ ਚਿਕਨ ਵਗੈਰਾ ਭੁੰਨ ਕੇ ਖਾਵਾਂਗੇ। ਜਹਾਜ਼ ਆਪਣਾ ਅੱਜ ਥੋੜ੍ਹਾ ਹਿੱਲਣ ਦਿਆ ਵਾ, ਤਾਂ ਕਰਕੇ ਸਵਿਮਿੰਗ ਪੂਲ ਨਹੀਂ ਭਰਿਆ। Yes, this is also, everything is on record now. Hello blogger, blogger, two bloggers. ਆ ਵੇਖ ਲਓ, ਆਪਾਂ ਮਾਈਕ ਮੁੱਕ ਵੀ ਲਾਇਆ। ਹੈਲੋ, ਇੱਧਰ ਵੀ ਦਿਖਾ ਕਿ ਇਹ ਦੇਖੋ, ਇੱਕ ਵਲੌਗਿੰਗ और भी चल रही है।
What you gonna do?
Rich blogger and poor blogger.
What you gonna do? You vlog each other. <laughs>
ਤੇ ਆਹ ਵੇਖੋ ਆਪਣਾ ਅੱਜ ਖਾਣ ਨੂੰ ਆਪਣੇ ਕੋਲ ਕੀ ਬਣਿਆ। ਬਰਥਡੇ ਬॉय ਆ ਇਹਨਾਂ ਦਾ ਬਰਥਡੇ ਅੱਜ, ਥਰਡ ਇੰਜੀਨੀਅਰ ਐਂਡਿੰਗ ਪਰਸਨ ਆ ਇਹ ਆਪਣੇ। ਉਹ ਥਰਡ ਇੰਜੀਨੀਅਰ ਆ ਜਿਹੜੇ ਤੁਹਾਨੂੰ ਆਪਾਂ ਬੋਟ ਦੇ ਵਿੱਚ ਵਿਖਾਏ ਸੀ ਨਾ ਆਪਣੀ, ਜਿਨ੍ਹਾਂ ਨੇ ਵੀਡੀਓ ਵੇਖੀ ਨਾ ਵਲੌਗ ਲਾਈਫ ਬੋਟ ਵਾਲਾ। ਤੁਹਾਨੂੰ ਇੱਕ ਦਿਨ ਮੈਂ ਸਵਿਮਿੰਗ ਪੂਲ ਵਿਖਾਉਂਦਾ ਹਨਾ ਵੀ ਕੰਮ ਕਿਵੇਂ ਚੱਲਦਾ ਜਹਾਜ਼ ਤੇ। ਤੇ ਆਹ ਵੇਖ ਲਓ, ਇਹਦੀ ਫਾਈਨਲ ਲੁੱਕ ਚੈੱਕ ਕਰ ਲਓ। ਇਹ ਮੈਂ ਸ਼ਾਰਟ ਵੀਡੀਓ ਪਾਈ ਸੀ ਜਿਹਦੇ ਵਿੱਚ ਇਹਦੀ ਆਪਾਂ ਚਿਪਿੰਗ ਚੁਪਿੰਗ ਕਰਦੇ ਹਾਂ। ਬੜਾ ਉਦੋਂ ਇਹਦਾ ਬੁਰਾ ਹਾਲ ਸੀ ਤੇ ਆਹ ਚੈੱਕ ਕਰੋ, ਹੁਣ ਆਪਣਾ ਸਵਿਮਿੰਗ ਪੂਲ ਵਧੀਆ ਬਣ ਗਿਆ, ਠੀਕ ਹੈ। ਤੇ ਕੀ ਕੀ ਆ ਆਪਣੇ ਕੋਲ ਅੱਜ? Chicken, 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 fish, chicken ਹੈ। ਤੇ ਆ ਕੀ ਆ? ਆ ਮੈਨੂੰ ਲੱਗਦਾ ਮਟਨ, ਹਾਂ ਮਟਨ ਆ। ਤੇ ਇਸ ਤਰ੍ਹਾਂ ਸਾਰਾ ਕੁਝ ਬਣਿਆ ਵਾ। ਇਹਦਾ ਆਪਾਂ ਕਰਾਂਗੇ Barbecue, ਇਹ ਇੱਥੇ ਆਪਾਂ ਭੁੰਨ ਕੇ ਤੇ ਖਾਵਾਂਗੇ। ਇੱਧਰ ਗਾਣੇ ਗੂਣੇ ਲੱਗਣਗੇ ਤੇ ਇੱਧਰ ਅੰਦਰ ਜਿਹੜਾ ਵੈਜੀਟੇਰੀਅਨ ਸਾਰੇ ਪਕੌੜੇ ਪਕੂੜੇ ਇੱਥੇ ਅੰਦਰ ਸ਼ੁਰੂ ਹੋ ਜਾਣਗੇ, ਠੀਕ ਹੈ ਜੀ। ਤੇ ਤੁਸੀਂ ਆਪਣਾ ਨਾ ਵਿਊ ਚੈੱਕ ਕਰੋ ਪਹਿਲੋਂ ਅੱਜ ਤੇ ਤੁਸੀਂ ਵਿਊ ਵੇਖੋ ਪਹਿਲੋਂ ਵੀ ਤੁਹਾਨੂੰ ਆਪਣਾ ਸਮੁੰਦਰ ਦੇ ਵਿੱਚ ਵਿਊ ਕਿਵੇਂ ਦਾ ਲੱਗਣ ਦਿਆ ਵਾ। ਥੋੜਾ ਜਿਹਾ ਸ਼ਾਮਾਂ ਦਾ ਟਾਈਮ ਹੋ ਗਿਆ ਤਾਂ ਕਰਕੇ, ਤੇ ਜਹਾਜ਼ ਆਪਣਾ ਅੱਜ ਨਾ ਹਿੱਲਣ ਦਿਆ ਵਾ ਥੋੜਾ, ਵੀਡੀਓ ਤੇ ਨਹੀਂ ਐਡਾ ਪਤਾ ਲੱਗਦਾ। ਤੇ ਚਾਈਨਾ ਤੋਂ ਆਪਾਂ ਯਾਨਤਿਆਨ ਸ਼ਹਿਰ ਤੋਂ ਆਪਾਂ ਜਾਂਦੇ ਹਾਂ ਵੰਗਤਾਊ, ਠੀਕ ਹੈ ਜੀ। ਤੇ ਆਵੇ ਆਪਣੇ ਜਹਾਜ਼ ਤੋਂ ਨਾ ਕੰਟੇਨਰ ਜਿਹੜੇ ਆਪਾਂ ਅਮਰੀਕਾ ਤੋਂ ਲੈ ਕੇ ਆਏ ਹਾਂ, ਉਹ ਵੀ ਕਾਫੀ ਅੱਧਿਓਂ ਜ਼ਿਆਦਾ ਜਹਾਜ਼ ਆਪਣਾ ਖਾਲੀ ਹੋ ਗਿਆ ਵਾ। ਆਹ ਜਗ੍ਹਾ ਖਾਲੀ ਹੋ ਗਈ, ਠੀਕ ਹੈ। ਇੱਥੇ ਵੀ ਲੋਡ ਹੀ ਕੰਟੇਨਰ ਸਾਰੇ ਆ, ਇੰਨੀਆਂ ਕੁ ਤਹਿਆਂ ਰਹਿ ਗਈਆਂ ਉੱਪਰ ਹੁਣ, ਠੀਕ ਹੈ। ਤੇ ਉਹ ਅੱਗੋਂ ਸਾਰਾ ਅੱਗੋਂ ਤੱਕ ਖਾਲੀ ਹੋ ਗਿਆ ਜਹਾਜ਼। ਇਹ ਨਹੀਂ ਤਾਂ ਪੂਰਾ ਉੱਤੋਂ ਤੱਕ ਭਰਿਆ ਸੀ, ਇੱਥੋਂ ਵੀ ਉੱਪਰ ਤੱਕ ਭਰਿਆ ਸੀ। ਨੌ ਨੌ ਤਹਿਆਂ ਲੱਗੀਆਂ ਸੀ ਉੱਪਰ ਤੱਕ, ਹੁਣ ਤੇ ਘੱਟ ਰਹਿ ਗਈਆਂ ਵਾ। ਕਿੰਨੀਆਂ ਰਹਿ ਗਈਆਂ ਹੁਣ? 1, 2, 3, 4, 5, 6, 7, 8, 8 ਤਹਿਆਂ ਰਹਿ ਗਈਆਂ। ਉੱਪਰੋਂ ਇੱਕ ਤਹਿ ਲਹਿ ਗਈ ਆ, ਬਾਕੀ ਥੱਲਿਓਂ ਸਾਰੀਆਂ ਤਹਿਆਂ ਲਹਿ ਗਈਆਂ। ਸਮੁੰਦਰ ਦੇ ਵਿੱਚ ਆਪਾਂ ਜਾਂਦੇ ਹਾਂ, ਵਾਹਿਗੁਰੂ ਰੱਬ ਤੁਹਾਡਾ ਭਲਾ ਕਰੇ। ਤੇ ਆਹ ਵੇਖੋ, ਇਦਾਂ ਦਾ ਕੋਈ ਸੀਨ ਹੁੰਦਾ ਸਮੁੰਦਰ ਦੇ ਵਿੱਚ। ਅੱਜ ਵਿਊ ਕੋਈ ਬਹੁਤਾ ਜ਼ਿਆਦਾ ਵਧੀਆ ਬਣਿਆ ਨਹੀਂ ਆ। ਉਹ ਨਾ ਇੱਕ ਤੁਹਾਨੂੰ ਮੈਂ ਵਿਖਾਉਣਾ, ਇੱਕ ਜਹਾਜ਼ ਹੋਰ ਜਾਣ ਦਿਆ, ਤੁਹਾਨੂੰ ਜ਼ੂਮ ਕਰਕੇ ਵਿਖਾਉਣਾ, ਠੀਕ ਹੈ, ਸ਼ਾਇਦ ਦਿਸ ਜੇ। ਆਹ ਵੇਖੋ, ਸਮੁੰਦਰ ਦੇ ਵਿੱਚ ਇਸ ਤਰ੍ਹਾਂ ਨਾ ਹੋਰ ਵੀ ਜਹਾਜ਼ ਜਾਂਦੇ ਆਪਣੇ ਨਾਲ, ਠੀਕ ਹੈ। ਆਹ ਵੇਖੋ, ਇੱਕ ਜਹਾਜ਼ ਆਪਣੇ ਨਾਲ ਹੋਰ ਜਾਂਦੇ ਆ ਵੀ ਕੰਟੇਨਰ ਜਹਾਜ਼ ਹੀ ਆ ਇਹ ਵੀ। ਇੱਧਰ ਨੂੰ ਹੀ ਆਪਾਂ ਜਾਂਦੇ ਹਾਂ ਹੌਲੀ ਹੌਲੀ ਠਾਂਹ ਨੂੰ, ਸਾਊਥ ਵੱਲ ਨੂੰ ਆਪਾਂ ਵਧਣ ਦੇ ਹਾਂ, ਚਾਈਨਾ ਤੋਂ ਆਏ ਆ। ਤੇ ਮੌਸਮ ਇੱਥੇ ਠੰਡਾ ਹੀ ਹੁੰਦਾ ਜਾਂਦਾ ਥੋੜਾ, ਜਿੱਦਾਂ ਦਾ ਆਪਣੇ ਪੰਜਾਬ 'ਚ ਮੌਸਮ ਹੋ ਗਿਆ ਨਾ, ਉਦਾਂ ਦਾ ਮੌਸਮ ਇੱਥੇ ਵੀ ਹੁਣ ਹੋ ਗਿਆ ਵਾ, ਠੀਕ ਹੈ। ਤੇ ਆਹ ਇਸ ਤਰ੍ਹਾਂ ਦਾ ਇਹ ਆਪਣੇ ਜਹਾਜ਼ ਦਾ Barbecue ਡੈਕ ਹੈ, ਇੱਥੇ ਆਪਾਂ ਪਾਰਟੀ ਕਰਦੇ ਹਾਂ ਹਮੇਸ਼ਾ ਹੀ, ਠੀਕ ਆ। ਪੂਰੇ ਜਹਾਜ਼ ਦੀਆਂ ਆਪਣੀਆਂ ਮੰਜ਼ਲਾਂ ਉੱਪਰ ਤੱਕ ਮੈਂ ਤੁਹਾਨੂੰ ਪਿਛਲੀਆਂ ਵੀਡੀਓ ਦੇ ਵਿੱਚ ਵਿਖਾਇਆ ਸੀ। ਆਵੇ ਪੂਰਾ ਇਹ ਪਾਣੀ ਦਾ ਜਿਹੜਾ ਬਾਟਮ, ਜਿਹੜਾ ਅੰਦਰਲਾ ਹਿੱਸਾ ਨਾ, ਉੱਥੋਂ ਲੈ ਕੇ ਤੇ ਆਹ ਜਿਹੜਾ ਉੱਪਰ ਬਿਲਕੁਲ ਮੰਜ਼ਿਲ ਦਿਸਣ ਦੀ ਨਾ, ਇੱਥੋਂ ਤੱਕ 220 ਫੁੱਟ ਉੱਚਾ ਜਹਾਜ਼ ਹੈ ਇਹ, ਠੀਕ ਹੈ। 50, 55 ਫੁੱਟ, ਇਹ 60 ਫੁੱਟ ਹਮੇਸ਼ਾ ਪਾਣੀ ਦੇ ਵਿੱਚ ਚੱਲਦਾ ਵਾ, ਬਾਕੀ ਹਿੱਸਾ ਸਾਰਾ ਬਾਹਰ ਆ। 11 ਮੰਜ਼ਲਾਂ ਇਹਦੀਆਂ ਜਿਹੜੀਆਂ ਪਾਣੀ ਤੋਂ ਬਾਹਰ ਬਾਹਰ ਆ। ਇੱਥੋਂ ਥੱਲਿਓਂ ਲੈ ਕੇ ਜਿੱਥੋਂ ਪਾਣੀ ਦਿਸਣ ਦਿਆ ਨਾ, ਉੱਥੋਂ ਲੈ ਕੇ ਤੇ ਆਹ ਉੱਪਰ ਤੱਕ ਇਹਦੀਆਂ 11 ਮੰਜ਼ਲਾਂ ਵਾ, ਠੀਕ ਆ। ਚੰਗੀ ਤਕੜੀ ਬਿਲਡਿੰਗ ਹੁੰਦੀ ਆ। ਆ ਇੱਧਰ ਸਾਰੇ ਸਾਡੇ ਕੈਬਿਨ ਵਗੈਰਾ ਸਾਰਾ ਕੁਝ ਇੱਧਰ, ਤੇ ਆਵੇ ਬੰਦੇ ਆਪਣੇ ਅੰਦਰ ਆ। ਤੇ ਇਦਾਂ ਦਾ ਜਿਹੜਾ ਕੰਮ ਆ ਉਹ ਆਪਾਂ ਕਰਦੇ ਰਹਿੰਦੇ ਆ, ਠੀਕ ਹੈ ਜੀ। ਹੈਲੋ ਚੀਫ, ਇਹਨਾਂ ਦਾ ਵੀ ਸਾਈਨ ਆਫ ਸਾਡੇ ਨਾਲ, ਠੀਕ ਹੈ। ਤੇ ਆਵੇ ਇੱਥੇ ਤੁਹਾਨੂੰ ਵਿਖਾਉਂਦੇ ਹੁਣ ਸਾਰੇ ਖਾਣ ਪੀਣ ਲੱਗੇ ਆ। ਯੈਸ, ਅੱਜ ਆਪਣਾ ਫੋਰਥ ਇੰਜੀਨੀਅਰ ਗਾਣਾ ਗਾਉਣ ਲੱਗਾ। ਪੈਟਰਿਕ ਹੁਣ ਗਾਣਾ ਗਾਊਗਾ। Yes Patrick.
Follow my lead.
ਪੈਟਰਿਕ ਹੁਣ ਗਾਣਾ ਗਾਉਣ ਲੱਗਾ।
We will sing all, huh?
Yeah.
Happy
birthday to you.
Happy birthday to you. Happy birthday, dear Rahul. Happy birthday to you.
Happy birthday, happy birthday, happy birthday. ਇਦਾਂ ਦਾ ਕੋਈ ਆਪਾਂ ਫਨ ਜੋ ਹੈ ਕਰਦੇ ਰਹਿੰਦੇ ਹਾਂ, ਠੀਕ ਹੈ ਜੀ। ਆ ਆਪਣੇ ਨਾਲ ਦੇ ਸਾਰੇ ਬਾਈ ਜਾਈ ਆਪਣਾ ਕਰੂ। ਸਾਡੇ ਇੰਜੀਨੀਅਰ ਨੂੰ ਪੂਰਾ ਨਵਾਤਾ ਕੇਕ ਦੇ ਨਾਲ, ਠੀਕ ਹੈ ਜੀ। ਇਦਾਂ ਦਾ ਕੋਈ scene.
Thank you so much.
ਇਹਦੇ ਵਿੱਚ ਆਪਣੇ ਕੋਲ ਆਵੇ ਬੜਾ ਵਧੀਆ ਬਣਿਆ ਖਾਣ ਪੀਣ ਨੂੰ ਸਮਾਨ, ਆਂਡੇ ਵਗੈਰਾ ਤੇ ਰਸ ਮਲਾਈ, ਹੋਰ ਵੀ ਬੜਾ ਕੁਝ ਬਣਿਆ, ਠੀਕ ਹੈ ਜੀ। ਇਹ ਆਪਣੇ ਨਾਲ ਦੇ ਸਾਰੇ। ਆਹ ਮੁੰਡੇ ਨੂੰ ਤੁਸੀਂ ਜਾਣਦੇ ਜੇ, ਇਹ ਮੁੰਡਾ ਹੁਣ ਇਕੱਲਾ ਰਹਿ ਜਾਣਾ, ਇਹਨੂੰ ਅਸੀਂ ਛੱਡ ਕੇ ਚੱਲ ਜਾਣਾ, ਹੁਣ ਨਵੇਂ ਬੰਦੇ ਆ ਜਾਣੇ। ਤੇ ਇੱਕ ਇਹਦਾ ਬੰਦੇ ਦਾ ਆਪਣੇ ਦਾ ਸਾਈਨ ਆਫ ਬੋਸਨ ਆਪਣਾ, ਠੀਕ ਹੈ ਜੀ, ਸੁਮਨ, ਇਹਦਾ ਸਾਈਨ ਆਫ ਆ ਤੇ ਸਾਡਾ ਛੇਆਂ ਸੱਤਾਂ ਜਣਿਆਂ ਦਾ ਸਾਈਨ ਆਫ, ਠੀਕ ਹੈ ਜੀ। ਤੇ ਨਾਲ ਚੀਫ ਅਫਸਰ ਦਾ ਸਾਈਨ ਆਫ ਆ ਤੇ ਟੋਟਲ ਸਾਡਾ ਸੱਤਾਂ ਜਣਿਆਂ ਦਾ ਸਾਈਨ ਆਫ ਹੈ, ਠੀਕ ਹੈ ਜੀ। ਤੇ this is sign off party. ਆਵੇ ਚੀਫ ਅਫਸਰ ਨੇ ਸਟਾਰਟ ਕਰਤਾ ਵਾ Barbecue, ਠੀਕ ਹੈ। ਹੁਣ ਆਪਾਂ ਖਾਵੰਦੇ ਆ ਪਕੌੜੇ। ਤੁਸੀਂ ਦੱਸੋ ਆਪਣੇ ਨਾਲ ਕੀ ਖਾਣਾ ਚਾਹੁੰਦੇ ਜੇ, ਠੀਕ ਹੈ ਜੀ। ਠੀਕ ਹੈ ਜੀ, ਪਕੌੜੇ ਖਾਣੇ ਨਾਲ। ਲਓ ਜੀ, ਇੰਨਾ ਕੁ ਖਾਂਦੇ ਆ, ਬਾਕੀ ਫਿਰ ਵੇਖਦੇ ਆ, ਠੀਕ ਹੈ ਜੀ।
देखो, ये बोलता है नहीं खाता, लेकिन फिर भी खा रहा है। लेकिन माइक में तो इधर है ना यार।
ਨਾ ਨਾ, ਵੇਖ ਲਓ ਤੁਹਾਡੇ ਸਾਹਮਣੇ ਕੀ ਲਿਆ ਵਾ, ਆ ਚੈੱਕ ਕਰੋ।
सबसे तगड़ा मैं।
ਆਪਾਂ ਲਿਆ ਵਾ ਪਨੀਰ ਤੇ ਛੋਲੇ ਤੇ ਇੱਕ ਪਕੌੜਾ, ਠੀਕ ਹੈ ਜੀ। ਤੇ ਚਟਨੀ ਨਹੀਂ ਹੈਗੀ। ਪਹਿਲਾਂ ਤਾਂ ਇੰਨਾ ਖਾਈਏ ਹਾਂ, ਫਿਰ ਬਾਕੀ ਵੇਖਦੇ ਹਾਂ। ਬੜਾ ਨਜ਼ਾਰਾ ਬੱਝਾ। ਜਨਤਾ ਕਹਿੰਦੀ ਵੀ ਕੱਲਾ ਗੱਲਾਂ ਕਰੀ ਜਾਂਦਾ। ਮਾਈਕ ਲੱਗੇ ਮਾਈਕ। ਆ ਆਪਣਾ ਬਾਹਰ ਦਾ ਸੀਨ ਹੈ ਜਿੱਥੇ ਸਾਰੇ ਖਾਣ ਪੀਣ ਡਏ, ਠੀਕ ਹੈ ਜੀ। ਤੁਸੀਂ ਕਰੋ ਇੰਜੋਏ ਅੱਜ ਦੀ Barbecue ਪਾਰਟੀ ਆਪਣੀ।
ਹਾਂਜੀ, ਆਵੇ ਜਿੱਦਾਂ ਤੁਸੀਂ ਹੁਣ ਵੇਖਣ ਡਏ ਜੇ, ਆਪਣੇ ਸਾਰੇ ਜਾਣੇ ਆਵੇ ਖਾਣ ਪੀਣ ਲੱਗ ਪਏ ਇੱਥੇ। ਜਿੰਨੇ ਕਿਸੇ ਨੇ ਚਿਕਨ ਖਾਣਾ ਉਹ ਚਿਕਨ ਖਾਵੇ, ਜਿੰਨੇ ਕੋਈ ਆਪਣਾ ਵੈਜੀਟੇਰੀਅਨ ਖਾਣਾ ਉਹ ਵੈਜੀਟੇਰੀਅਨ ਖਾਵੇ। ਜਹਾਜ਼ ਦੇ ਉੱਤੇ ਸਾਰਾ ਕੁਛ ਹੀ ਆਪਣੇ ਅਵੇਲੇਬਲ ਹੁੰਦਾ ਵਾ, ਜ਼ਰੂਰੀ ਨਹੀਂ ਆ ਵੀ ਜੇ ਵੈਜੀਟੇਰੀਅਨ ਬੰਦੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੈਗੀ।
ਕਈ ਬੰਦੇ ਮੈਨੂੰ ਪੁੱਛਦੇ ਆ ਵੀ ਜੇ ਜਹਾਜ਼ ਦੇ ਉੱਤੇ ਮੈਂ ਵੈਜੀਟੇਰੀਅਨ ਆ ਤੇ ਮੈਂ ਸਰਵਾਈਵ ਕਰ ਲੂੰਗਾ, ਮੇਰਾ ਗੁਜ਼ਾਰਾ ਹੋ ਜਾਊਗਾ? ਤੇ ਹਾਂਜੀ, ਬਿਲਕੁਲ ਜੀ, ਜਿਹੜੇ ਬੰਦੇ ਵੈਜੀਟੇਰੀਅਨ ਖਾਂਦੇ ਆ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੈ। ਵੈਜੀਟੇਰੀਅਨ ਖਾਣ ਵਾਲਿਆਂ ਵਾਸਤੇ ਸਾਰਾ ਕੁਛ ਵੈਜੀਟੇਰੀਅਨ ਵੀ ਬਣਦਾ ਵਾ, ਅਤੇ ਜਿਹੜੇ ਸਾਡੇ ਵਰਗੇ ਚਿਕਨ ਚੁਕਨ ਰਗੜ ਲੈਂਦੇ, ਉਹਨਾਂ ਵਾਸਤੇ ਚਿਕਨ ਮੱਛੀ ਵਗੈਰਾ ਤਾਂ ਹੁੰਦੀ ਆ। ਬਾਕੀ ਜਿਹੜੀ ਚਿਕਨ ਵਗੈਰਾ ਸਾਰਾ ਅਸੀਂ ਇਹ ਪੋਰਟ ਤੋਂ ਹੀ ਲੈਂਦੇ ਹਾਂ। ਇਸ ਤਰ੍ਹਾਂ ਕੁਛ ਨਹੀਂ ਆ ਵੀ ਅਸੀਂ ਸਮੁੰਦਰ 'ਚੋਂ ਫੜ ਕੇ ਖਾ ਲੈਣੀਆਂ ਮੱਛੀਆਂ। ਇੰਨਾ ਟਾਈਮ ਨਹੀਂ ਸਾਡੇ ਕੋਲ ਹੁੰਦਾ ਕਿ ਮੱਛੀਆਂ ਸਮੁੰਦਰ 'ਚੋਂ ਫੜਦੇ ਰਹੀਏ। ਆਪਾਂ ਮੱਛੀਆਂ ਫੜਨ ਵਾਲੇ ਜਹਾਜ਼ 'ਤੇ ਨਹੀਂ ਗੇ, ਆਪਾਂ ਵਾਂ ਕਾਰਗੋ ਵਾਲੇ ਜਹਾਜ਼ 'ਤੇ, ਅਤੇ ਕਾਰਗੋ ਇੱਕ ਪੋਰਟ ਤੋਂ ਦੂਸਰੇ ਪੋਰਟ 'ਤੇ ਪਹੁੰਚਾਉਣਾ, ਇਸ ਤਰ੍ਹਾਂ ਫਿਰ ਆਵੇ ਸਾਡਾ ਜਹਾਜ਼ ਚੱਲਣ ਦਿਆ। ਨਾਲੇ ਤੁਸੀਂ ਨਾ ਪਿੱਛੇ ਨੋਟਿਸ ਕਰੋ, ਆਵੇ ਆਪਣਾ ਜਹਾਜ਼ ਹਿੱਲਣ ਦਿਆ ਵਾ। ਤੁਸੀਂ ਪੁੱਛਦੇ ਹੁੰਦੇ ਜੇ ਵੀ ਆਪਣਾ ਜਹਾਜ਼ ਕਿੰਨਾ ਕੁ ਹਿੱਲਦਾ, ਅਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਣਾ ਵਾ ਵੀ ਉਹ ਵੇਖੋ ਮਗਰ ਨਾ ਆਪਣਾ ਜਹਾਜ਼ ਹਿੱਲਣ ਦਿਆ ਵਾ, ਅਤੇ ਨਾਲ ਦੀ ਨਾਲ ਆਪਣਾ ਇਸ ਤਰ੍ਹਾਂ ਪਾਰਟੀ ਸ਼ਾਰਟੀ ਚੱਲਣ ਦਈ ਆ। ਹਾਂਜੀ।
कुक मोहित और फिटर भाई, ठीक है जी। सेकंड इंजीनियर यहीं पे रहेंगे, <laughs> अभी ये साइन ऑफ नहीं करेंगे, मैं साइन ऑफ करूंगा और कौन करेगा, और यहाँ पे इतने ही बंदे साइन ऑफ करेंगे, ठीक है जी। तो ये अपनी चल रही।
हम अगले महीने, वो 2 महीने बाद जाएंगे।
ਇਹ ਆਪਣਾ ਬੋਸਨ ਹੈ, ਇਹਦੇ ਨਾਲ ਵੀ ਆਪਣਾ ਸਾਈਨ ਆਫ ਆ। ਇਹਦੇ ਨਾਲ ਮੈਂ ਇੱਕ ਜਹਾਜ਼ ਅੱਗੇ ਵੀ ਕਰ ਚੁੱਕਾ ਵਾਂ। ਅਸੀਂ ਹਾਂ ਨੋਡਗਰ ਮਕਸਦ ਦੇ ਉੱਤੇ ਇਕੱਠੇ, ਹੁਣ ਇੱਥੇ ਵੀ ਅਸੀਂ ਇਕੱਠਿਆਂ ਨੇ ਪੂਰੇ 8-9 ਮਹੀਨੇ ਇਕੱਠਿਆਂ ਟਾਈਮ ਕੱਢਿਆ ਵਾ। ਬੜਾ ਸੋਹਣਾ ਟਾਈਮ ਆਪਣਾ ਨਿਕਲਿਆ। 8.5 ਮਹੀਨੇ ਅਸੀਂ ਜਹਾਜ਼ ਤੇ ਰਹੇ। ਇਸ ਵੀਰ ਦੇ 9 ਮਹੀਨੇ ਹੋ ਗਏ ਆ, ਇਹਨਾਂ ਦੇ ਵੀ 9-9 ਮਹੀਨੇ ਹੋ ਗਏ ਆ। ਹੁਣ ਆਪਾਂ 3-3 4-4 ਮਹੀਨੇ ਰਵਾਂਗੇ ਘਰੇ ਤੇ ਫਿਰ ਤੁਹਾਨੂੰ ਆਉਣ ਵਾਲੇ ਵਲੌਗਾਂ ਦੇ ਵਿੱਚ ਵਿਖਾਵਾਂਗੇ ਕਿਸੇ ਨਵੇਂ ਜਹਾਜ਼ ਦੇ ਉੱਤੇ ਨਵੀਂ ਦੁਨੀਆ, ਠੀਕ ਹੈ ਜੀ।
ਇੱਕ ਕੁਐਸਚਨ ਹੈ ਵੀਰੇ, ਇਨ ਦੋਨਾਂ ਦੇ 9.5 ਮਹੀਨੇ, ਤੁਹਾਡੇ 8.5 ਮਹੀਨੇ ਕਿਉਂ?
ਹਾਂਜੀ। ਮੈਂ ਉਹ ਅਸਲ ਦੇ ਵਿੱਚ ਸਾਈਨ ਆਫ ਦਾ ਇਹ ਸਿਸਟਮ ਹੁੰਦਾ ਹੈ ਨਾ ਕਿ ਉਹ ਕੰਪਨੀ ਦੇਖਦੀ ਕਨਵੀਨੀਅੰਟ ਪੋਰਟ। ਜਿੱਦਾਂ ਮੰਨ ਲਓ ਕੋਈ ਪੋਰਟ ਆ ਰਿਹਾ ਨਜ਼ਦੀਕ ਲਾਗੇ, ਕੋਈ ਪੋਰਟ ਆ ਰਿਹਾ ਵਾ, ਤੇ ਉਹ ਦੇਖ ਲੈਂਦੇ ਵੀ ਬੰਦੇ ਨੂੰ ਹੁਣ ਵਿਚਕਾਰੋਂ ਸਮੁੰਦਰ ਚੋਂ ਤੇ ਤਾਰਿਆ ਨਹੀਂ ਜਾਣਾ। ਜਦੋਂ ਆਪਣਾ ਜਹਾਜ਼ ਵੋਂਗਤਾਊ ਤੋਂ ਨਿਕਲ ਗਿਆ ਤੇ ਫਿਰ ਆਪਾਂ USA ਪਹੁੰਚਣਾ ਵਾ ਪੂਰੇ 1 ਮਹੀਨੇ ਬਾਅਦ, ਤੇ ਉਹ ਫਿਰ 1 ਮਹੀਨੇ ਬਾਅਦ ਤਾਂ ਸਾਈਨ ਆਫ ਫਿਰ ਮੇਰੇ 9.5 ਮਹੀਨੇ ਹੋਏ ਨੇ ਆ। ਤਾਂ ਕਰਕੇ ਫਿਰ ਮੈਨੂੰ ਹੁਣ ਇਹਨਾਂ ਦੇ ਨਾਲ ਘਰੇ ਭੇਜ ਦੇਣ ਲੱਗੇ ਆ। ਤੇ this time I am very lucky. So ਇਹਦਾ ਵੀ ਨਾਲ ਹੀ ਸਾਈਨ ਆਫ ਹੁੰਦੇ ਆ, ਠੀਕ ਹੈ ਜੀ। ਇਹ ਆਪਣਾ ਸੈਕੰਡ ਕੁੱਕ ਆ।
9 महीने ज्यादा हो गई।
ਇਹ ਵੀਰ ਆਪਣਾ ਬੜਾ ਮਿਹਨਤੀ, ਇਹਨੇ ਵੀਰ ਨੇ ਪੂਰੀ ਅੱਤ ਕਰਾ ਛੱਡੀ ਰੋਟੀ ਪਾਣੀ ਵਾਲੇ ਬੰਦੇ ਨਾ ਸਾਰੇ 5-5 6-6 ਕਿਲੋ ਮੋਟੇ ਕਰਤੇ ਨੇ। ਹਰ ਕਿਸੇ ਬੰਦੇ ਦਾ ਭਾਰ ਵਧਿਆ ਵਾ, ਘਟਿਆ ਨਹੀਂ ਜਾਏ ਤੇ ਆ ਕੇ।
ਐਗਜ਼ਾਮਪਲ, ਕੋਈ ਐਗਜ਼ਾਮਪਲ ਦੇਣਾ ਚਾਹੋਗੇ ਤੁਸੀਂ?
ਐਗਜ਼ਾਮਪਲ ਆ ਵੀ ਆਪਣਾ ਵੀਰ ਜਿਹੜਾ ਇਹ ਜਦੋਂ ਘਰੋਂ ਆਇਆ ਸੀ ਇਹ ਸਾਰਾ 55 ਕਿਲੋ ਦਾ ਸੀ, ਹੁਣ 75 ਕਿਲੋ ਦਾ ਹੋ ਗਿਆ।
सारा आटा मैं खा गया, सारा जहाज का आटा मैंने खा लिया।
ਠੀਕ ਹੈ ਜੀ। ਹਾਂ, ਨਹੀਂ ਨਹੀਂ, ਆਪਾਂ ਸਾਰਾ ਕੁਝ ਖਾ ਲਿਆ, ਠੀਕ ਹੈ ਜੀ। ਤੇ ਚੀਫ ਕੁੱਕ ਨੂੰ ਵੀ thanks ਹੈ ਆਪਣਾ, ਜਿਨ੍ਹਾਂ ਨੇ ਆਪਣੀ ਪਾਰਟੀ ਅੱਜ ਪੂਰੀ ਰੈਡੀ ਕੀਤੀ ਆ। ਹਾਂ, ਚੀਫ ਕੁੱਕ ਨੂੰ ਵਿਖਾਓ ਜੀ। ਇਹ ਆਪਣੇ ਚੀਫ ਕੁੱਕ, ਇਹਨਾਂ ਨੂੰ ਬਹੁਤ ਬਹੁਤ thanks. ਇਹਨਾਂ ਨੇ ਆਪਣੀ ਅੱਜ ਪਾਰਟੀ ਨੂੰ ਚਾਰ ਚੰਨ ਲਾਏ। ਇਹਨਾਂ ਨੇ ਜੋ ਵੀ ਖਾਣ ਪੀਣ ਦਾ ਸਮਾਨ ਸਾਰਾ ਇਹਨਾਂ ਨੇ ਬਣਾਇਆ ਵਾ, ਇਹਨਾਂ ਦੀ ਬੜੀ ਮਿਹਨਤ ਆ। ਤੇ ਆਪਾਂ ਉਮੀਦ ਕਰਦੇ ਵੀ ਆਪਾਂ ਨੂੰ ਆਉਣ ਵਾਲੇ ਜਹਾਜ਼ ਦੇ ਵਿੱਚ ਫਿਰ ਕਿਤੇ ਇਹਨਾਂ ਦੇ ਨਾਲ ਸੇਲ ਕਰਨ ਦਾ ਟਾਈਮ ਮਿਲੇ, ਤੇ ਬੜਾ ਵਧੀਆ ਟਾਈਮ ਆਪਾਂ ਸਪੈਂਡ ਕੀਤਾ ਸਾਰਿਆਂ ਦੇ ਨਾਲ, ਠੀਕ ਹੈ ਜੀ। ਤੇ ਤੁਸੀਂ ਹੁਣ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਵਾ ਵੀ ਤੁਹਾਨੂੰ ਅੱਜ ਦਾ ਆਪਣਾ ਵਲੌਗ ਕਿਵੇਂ ਦਾ ਲੱਗਾ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਡੇ ਤੋਂ ਲੈਨੇ ਛੁੱਟੀ ਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਕਿਸੇ ਅਗਲੇ ਵਲੌਗ ਦੇ ਵਿੱਚ, ਠੀਕ ਹੈ ਜੀ। ਧੰਨਵਾਦ, ਸਤਿ ਸ੍ਰੀ ਅਕਾਲ, thank you ਜੀ।